ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਆਪਣੀਆਂ ਭੈਣਾਂ ਨੂੰ ਦਿਖਾਉਣ ਜਾ ਰਹੀ ਹਾਂ winter collection and party wear collection. So last ਤੱਕ ਵੀਡੀਓ ਜ਼ਰੂਰ ਦੇਖਿਓ। ਤੁਹਾਨੂੰ ਦਿਖਾਉਣੇ ਅਸੀਂ ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਨੇ। ਪ੍ਰਿੰਟਡ ਸੂਟ ਨੇ ਇਹ ਮੋਟੇ ਪਸ਼ਮੀਨੇ ਦੇ, ਤੇ ਅੱਗੇ ਹੈਗੇ ਨੇ ਇਹ ਕਟਰਾਈ ਦੇ ਸੂਟ ਨੇ ਵਰਕ ਵਾਲੇ। ਇਸ 'ਚ ਤੁਹਾਨੂੰ ਬਹੁਤ ਕਲਰ ਮਿਲ ਜਾਣਗੇ। ਇਹ ਵੈਲਵਟ ਦਾ ਸ਼ਾਲ ਹੈ ਜੀ ਨਾਲ ਇਹਨਾਂ ਦੇ, ਤੇ ਨਾਲ ਹੀ ਵੈਲਵਟ ਦੀ ਬਾਟਮ, ਪ੍ਰਿੰਟਡ ਸੂਟ। ਇਹ ਪਲੇਨ ਸੂਟ ਨੇ ਇਹ ਵੈਲਵਟ ਦੇ, ਤੇ ਅੱਗੇ ਪਾਰਟੀ ਵੇਅਰ ਸੂਟ ਦੀ ਬਹੁਤ ਸੋਹਣੀ ਕਲੈਕਸ਼ਨ ਆ। ਨਵੇਂ ਨਵੇਂ ਡਿਜ਼ਾਈਨ ਨੇ ਸਾਰੇ। ਇਸ 'ਚ ਕਲਰ ਬਹੁਤ ਜ਼ਿਆਦਾ ਨੇ। ਇਹ ਟੋਟਲ ਹੈਂਡ ਵਰਕ ਦੇ ਸੂਟ ਨੇ, ਅੱਗੇ ਵੀ ਨੈਕ ਦੇ ਨੇ। ਇਹ ਵੀ ਟੋਟਲ ਹੈਂਡ ਵਰਕ ਹੋਇਆ ਹੋਇਆ ਸਾਰੇ ਸੂਟਸ ਤੇ। ਇਸ 'ਚ ਵੀ ਬਹੁਤ ਸੋਹਣੇ ਕਲਰ ਨੇ। ਇਸ ਤਰ੍ਹਾਂ ਤਿਆਰ ਹੁੰਦਾ ਸਟਿਚ ਤੋਂ ਬਾਅਦ। ਅੱਗੇ ਕ੍ਰਸ਼ ਟਿਸ਼ੂ ਦੇ ਸੂਟ ਨੇ ਜੀ ਇਹ ਪ੍ਰਿੰਟਡ।
ਇਹ ਥ੍ਰੈਡ ਵਰਕ ਹੋਇਆ ਹੋਇਆ ਜੀ ਸੂਟਸ ਤੇ, ਮਸਲੀਨ ਦੇ ਦੁਪੱਟੇ ਨਾਲ ਨੇ ਇਹ। ਇਹ ਪਸ਼ਮੀਨੇ ਤੇ ਨਹੀਂ ਵਰਕ ਹੋਏ ਹੋਏ, ਫੁਲਕਾਰੀ ਵਾਲਾ ਵਰਕ ਹੋਇਆ ਹੋਇਆ ਸੂਟਾਂ ਤੇ, ਜੋ ਕਿ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਸ ਟਾਈਮ ਇਹ ਡਿਜ਼ਾਈਨ। ਇਹ ਕਟਰਾਈ ਦੇ ਸੂਟ ਨੇ ਜੀ, ਵੈਲਵਟ ਕਟਰਾਈ ਨਾਲ ਦੁਪੱਟੇ ਨੇਗੇ, ਪੈਚ ਲੱਗੇ ਹੋਏ ਨੇ ਨਾਲ। ਇਹ ਆਪਣੇ ਗਰਮ ਪਸ਼ਮੀਨੇ ਦੇ ਸੂਟਸ ਨੇ। ਇਹਨਾਂ 'ਚ ਬਹੁਤ ਪਿਆਰੇ ਕਲਰ ਅਵੇਲੇਬਲ ਨੇ। ਇਹਨਾਂ ਦੇ ਨੈਕ ਤੇ ਡਿਜ਼ਾਈਨਿੰਗ ਹੋਈ ਹੈ, ਪਲੇਨ ਪਸ਼ਮੀਨੇ ਤੇ ਬਣਵਾਏ ਹੋਏ ਨੇ suit. Thank you so much.